ਪਹਿਲਾਂ ਸੂਟ ਸੀਂਦੀ ਸੀ ਤੇ ਮੈਂ ਇੰਨੇ ਸੋਹਣੇ ਤੋਪੇ ਲਾਉਂਦੀ ਸੀ, ਇੰਨੇ ਸੋਹਣੇ ਤੋਪੇ ਲਾਉਂਦੀ ਸੀ ਕਿ ਵੱਡੇ ਡਾਕਟਰ ਸਾਹਿਬ ਨੇ ਮੈਨੂੰ ਇੱਥੇ ਵੀ ਆਪਰੇਸ਼ਨ ਕਰਨ ਤੋਂ ਬਾਅਦ ਤੋਪੇ ਲਾਉਣ ਤੇ ਰੱਖ ਲਿਆ ਹੈ।
ਮੈਡਮ ਜੀ, ਸੂਟਾਂ ਵਿੱਚ ਤੇ ਬੰਦੇ 'ਚ ਬੜਾ ਫਰਕ ਹੁੰਦਾ ਹੈ ਮੈਡਮ ਜੀ।
ਪਲੀਜ਼ ਤੁਸੀਂ ਚੁੱਪ ਕਰੋ।
ਜਨਾਨੀਆਂ ਨੂੰ ਤਾਂ ਤੁਹਾਡੇ ਸੀਤੇ ਸੂਟ ਨਹੀਂ ਪਸੰਦ ਆਉਂਦੇ।
ਬਸ ਆਵਾਜ਼ ਨਾ ਕਰੋ।
ਤੁਸੀਂ ਮੇਰੇ ਟਾਂਕੇ ਕਿੱਦਾਂ ਲਾ ਲੋਗੇ? ਧਿਆਨ ਨਾਲ ਮੈਡਮ ਜੀ।
ਉਹ ਮੇਰਾ ਹੱਥ ਹਿਲਾ ਦਿੱਤਾ ਤੇ ਨਾੜ ਦੇ ਵਿੱਚ ਸੂਈ ਵੱਜ ਗਈ ਹੈ।
ਮੈਡਮ ਜੀ।
ਓਹੋ।
ਹੁਣ ਕੀ ਹੋਊਗਾ?
ਤੁਸੀਂ ਰੁਕੋ, ਮੈਂ ਤੋਪੇ ਲਾਉਣ 'ਚ ਬਹੁਤ ਐਕਸਪਰਟ ਹਾਂ। ਮੈਂ ਨਾੜ ਨੂੰ ਵੀ ਨਾਲ ਹੀ ਤੋਪਾ ਲਾ ਦੇਣਾ ਹੈ।
ਹਾਏ।
ਪੂਰਾ ਐ ਫਿੱਟ ਸਾਈਜ਼ ਆਣਾ ਤੁਹਾਨੂੰ।
ਮੈਂ ਠੀਕ ਤੇ ਹੋ ਜਾਊਗਾ ਨਾ ਮੈਡਮ ਜੀ?
ਹਾਂ।
ਮੈਨੂੰ ਛੁੱਟੀ ਮਿਲ ਜੂਗੀ ਨਾ?
ਹਾਂ, ਕਿਉਂ ਨਹੀਂ, ਬਿਲਕੁਲ। ਕੱਲ ਤੁਸੀਂ ਆਪਣੇ ਪਰਿਵਾਰ ਨੂੰ ਮਿਲ ਸਕਦੇ ਹੋ।
ਕਿਹੜੇ ਘਰ ਦੇ ਮੈਡਮ ਜੀ? ਮੇਰੇ ਘਰੇ ਕੋਈ ਜੀ ਨਹੀਂ ਹੈਗਾ, ਸਾਰੇ ਘਰ ਦੇ ਪਹਿਲਾਂ ਹੀ ਮਰ ਚੁੱਕੇ ਆ। ਮੈਂ ਆਪਣੇ ਪਰਿਵਾਰ ਚੋਂ ਇਕੱਲਾ ਹੀ ਜਿਊਨਾ ਵਾਂ।
ਹਾਂ, ਮੈਨੂੰ ਪਤਾ ਹੈ।
ਤੇ ਫੇਰ?
ਇਸੇ ਕਰਕੇ ਤਾਂ ਮੈਂ ਕਹਿ ਰਹੀ ਹਾਂ ਕਿ ਕੱਲ ਤੁਸੀਂ ਆਪਣੇ ਪਰਿਵਾਰ ਦੇ ਜੀਆਂ ਨੂੰ ਮਿਲ ਸਕਦੇ ਹੋ। ਅ, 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 ਅਸੀਂ ਤਾਂ ਤੋਪੇ ਲਾ ਦਿੱਤੇ ਨੇ, ਹੁਣ ਸੂਟ ਹੰਡੇ ਨਾ ਹੰਡੇ ਬੁਟੀਕਾਂ ਵਾਲਿਆਂ।